ਇਹ ਛੋਟੇ ਸੀ ਦਰੂ ਲੈ ਕੇ ਤਰ੍ਹਾਂ ਤਰ੍ਹਾਂ ਦੇ ਸਵਾਲ ਕੀਤੇ ਜਾ ਰਹੇ ਸੀ ਸਰਕਾਰ ਵੱਲੋਂ ਤੇ ਕੇਂਦਰ ਸਰਕਾਰ ਵੱਲੋਂ ਕੁਝ মিডিਆ ਵੀ ਬੋਲਿਆ ਸੀ ਕਿਵੇਂ ਦੇਖਦੇ ਹੋ ਹੋਰ ਜੇ ਮੈਂ ਬੋਲਿਆ ਇਸ ਕਰਕੇ ਸੀ ਕਿਉਂਕਿ ਜਿਸ ਤਰ੍ਹਾਂ ਦਾ ਮੇਰੇ ਨਾਲ ਬਤੀਰਾ ਕੀਤਾ ਜਾ ਰਿਹਾ ਤੋ ਕਿ ਜਦੋਂ ਤੁਸੀਂ ਕਿਸੇ ਨਾਲ ਕੰਮ ਕਰਦੇ ਹੋ ਤੁਹਾਡੀ ਬੋਡੀ ਲੈਂਗੁਏਜ ਤੋਂ ਪਤਾ ਲੱਗਦਾ ਵੀ ਤੁਹਾਡੀ ਮਨਸ਼ਾ ਕੀ ਹੈ ਤਾਂ ਮੈਂ ਸਰਕਾਰ ਦੇ ਸਭ ਨੂੰ ਉਸ ਚੀਜ਼ ਨੂੰ ਆਪਣੇ ਆਈਟੀ ਸੈੱਲ ਦੇ ਜ਼ਰੀਏ ਆਈਟੀ ਸੈੱਲ ਜੀ ਮੈਂ ਕਹੂੰਗਾ ਵੀ ਦੁਰਵਰਤੋਂ ਕਰਕੇ ਕੋਨੋ ਰੋਲ ਗਦੋਲ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹ ਜ਼ਿੰਮੇਵਾਰੀ ਨੂੰ ਸੈਂਟਰ ਸਰਕਾਰ ਸਕੇਂ ਦੀ ਕੋਸ਼ਿਸ਼ ਕੀਤੀ ਦੀ ਹੈ ਮੈਂ ਮੰਨਦਾ ਵੀ ਚਿੱਠੀ ਉਹ ਸੈਂਟਰ ਸਰਕਾਰ ਨੇ ਕੱਢੀ ਸੀ ਪਰੰਤੂ ਸੈਂਟਰ ਗਵਰਨਮੈਂਟ ਨੇ ਪ੍ਰਿੰਸੀਪਲ ਸੈਕਟਰੀ ਸਾਹਬ ਦੇ ਕੋਲ ਉਹ ਆਈ ਹੈ ਉਸ ਤੋਂ ਬਾਅਦ ਹੁੰਦੀ ਹੋਈ ਸਿਹਤ ਮੰਤਰੀ ਕੋਲ ਗਈ ਹੈ ਸਿਹਤ ਮੰਤਰੀ ਨੇ ਫਿਰ ਜ਼ਿਲ੍ਹਾ ਅਫਸਰ ਨੂੰ ਚਿੱਠੀ ਕੱਢੀ ਹੈ ਮਨਸ਼ਾ ਦੀ ਮੈਂ ਤੁਹਾਨੂੰ ਗੱਲ ਇਸ ਕਰਕੇ ਦੱਸਦਾ ਵੀ ਪਹਿਲਾ ਚਿੱਠੀ ਜ਼ਿਲ੍ਹਾ ਮਾਨਸਾ ਦੇ ਅਫਸਰ ਨੂੰ ਕੱਢੀ ਜਾਂਦੀ ਹੈ ਉਹ ਤੋਂ ਜਵਾਬ ਮੰਗਾਇਆ ਜਾਂਦਾ ਬਲਕਿ ਚਿੱਠੀ ਆਉਣ ਤੋਂ ਪਹਿਲਾਂ ਉਹਨੂੰ ਟੈਲੀਫੋਨ 'ਤੇ ਹੁਕਮ ਵੀ ਆ ਜਾਂਦੇ ਨੇ ਵੀ ਇਹਦੇ ਫਟਾਫਟ ਕਾਰਵਾਈ ਕਰੋ ਕਿਉਂਕਿ ਮੈਂ ਜਿਸ ਦਿਨ ਤੋਂ ਵੀ ਇਸ ਬੱਚੇ ਨੂੰ ਕਨਸੀਵ ਕੀਤਾ ਹੈ ਮੈਂ ਉਸੇ ਦਿਨ ਦਾ ਹੀ ਜ਼ਿਲ੍ਹਾ ਸਿਹਤ ਕੇਂਦਰ ਦੇ ਨਾਲ ਸੰਪਰਕ ਦੇ ਵਿੱਚ ਆ ਤੇ ਜੋ ਸਾਡਾ ਡਾਟਾ ਸਾਡੇ ਪ੍ਰਾਇਮਰੀ ਜਿਹੜੇ ਸਿਹਤ ਕੇਂਦਰ ਹੋ ਗਿਆ ਉਹ ਤੋਂ ਲੈ ਕੇ ਜ਼ਿਲ੍ਹਾ ਹੈੱਡਕੁਆਰਟਰ ਤੱਕ ਸਾਰੀਆਂ ਚੀਜ਼ਾਂ ਦਾ ਮੇਰਬਾ ਹੈ ਜੇ ਇਹਨਾਂ ਦੀ ਮਨਸ਼ਾ ਕੇਵਲ ਤੇ ਕੇਵਲ ਜਾਣਕਾਰੀ ਲੈਣ ਦੀ ਹੁੰਦੀ ਤਾਂ ਸਹੀ ਜੀ ਜੋ ਸਾਡੇ ਜ਼ਿਲ੍ਹਾ ਅਫਸਰ ਨੇ ਮਾਨਸਾ ਦੇ ਉਹਨਾਂ ਤੋਂ ਲਈ ਜਾ ਸਕਦੀ ਸੀ ਕੋਈ ਵੱਡੀ ਕੋਈ ਇਸ਼ੂ ਨਹੀਂ ਸੀ ਬੋਤਾ ਨਾ ਮੈਨੂੰ ਦੇਣ ਦਾ ਤਰਾਸ ਸੀ ਨਾ ਸਰਕਾਰ ਨੇ ਜੇ ਪੁੱਛ ਲਿਆ ਤਾਂ ਉਹਦੇ 'ਚ ਕੋਈ ਕੋਈ ਵੋਟੀ ਅਨੁਕਾਰੀ ਨਹੀਂ ਹੋਈ ਜਿੱਦਣੇ ਕਿਹਾ ਪੁੱਛ ਲਿਆ ਪੁੱਛ ਸਕਦੀ ਹੈ ਕਰਦੇ। ਪਰ ਆਪਣਾ ਦੱਸਣਾ ਫਰਜ਼ ਵੀ ਬੰਦ ਹੈ। ਪਰੰਤੂ ਉਹਦੇ ਲਈ ਕਿੰਨੀ ਕਾਹਲ ਵਿਖਾਏਗੀ 14 ਤਿੰਨ ਨੂੰ ਦਿੱਲੀ ਤੋਂ ਪੱਤਰ ਜਾਰੀ ਹੁੰਦਾ ਹੈ। ਔਰ 18 ਨੂੰ ਮਾਨਸਾ ਤੋਂ ਵੀ ਸ਼ਿਫਟ ਕਰਕੇ ਬਠਿੰਡੇ ਦੇ ਸੀਐਮ ਦੀ ਡਿਊਟੀ ਲਾ ਜਾਂਦੀ ਹੈ। ਫਿਰ ਬਠਿੰਡਾ ਸੀਐਮਓ ਤੇ ਅਫਸਰਾਂ ਨੂੰ ਨਿਯੁਕਤ ਕਰਕੇ ਮੇਰੀ ਪੁੱਛ ਕੇ ਚਲੇ ਹਸਪਤਾਲ ਦੇ ਵਿੱਚ ਪਹੁੰਚ ਜਾਂਦੇ ਨੇ ਚਲੋ ਠੀਕ ਹੈ ਹਸਪਤਾਲ 'ਚ ਪੁੱਛ ਲੈਂਦੇ ਆਪਾਂ ਉਹਦੇ ਉਹਦਾ ਜਵਾਬ ਵੀ ਦਿੰਦੇ ਆ ਨਾ ਦਿੱਤਾ ਵੀ ਜਵਾਬ ਪਰੰਤੂ ਉਹਨਾਂ ਦੀ ਮਨਸ਼ਾ ਜਾਣਕਾਰੀ ਇਕੱਠਾ ਕਰਨ ਦੀ ਨਹੀਂ ਸੀ ਉਹ ਚਾਹੁੰਦੇ ਸੀ ਵੀ ਅਸੀਂ ਕੋਈ ਹੋਰ ਕੋਈ ਗਲਤ ਵਿਧੀ ਰਾਹੀਂ ਬੱਚੇ ਨੂੰ ਜਨਮ ਦਿੱਤਾ ਤੇ ਅਸੀਂ ਕਿਸੇ ਥੋੜੇ ਲੋਕਲ ਹਸਪੀਟਲ ਦੇ ਰਾਹੀਂ ਇਹ ਵਾਰ-ਵਾਰ ਉਹ ਕਹਿੰਦੇ ਸੀ ਸਾਨੂੰ ਦੱਸੋ ਇਹਦਾ ਅਲਟਰਾਸਾਉਂਡ ਕਿੱਥੋਂ ਹੋਇਆ ਰੈਫਰ ਕਿੱਥੋਂ ਹੋਇਆ ਇਹ ਫਲੰਗ ਜਦੋਂ ਨੇ ਅਸੀਂ ਕਹਿ ਦਿੱਤਾ ਭਾਈ ਅਸੀਂ ਬਰੇਸ਼ ਤੋਂ ਟ੍ਰੀਟਮੈਂਟ ਲਿਆ ਹੈ ਆ ਅਨੁਸਾਰ ਅਸੀਂ ਆਪਣੇ ਮੁੱਢਲੇ ਸਿਹਤ ਕੇਂਦਰ ਦੇ ਉੱਤੇ ਦੀ ਇਨਫੋਰਮੇਸ਼ਨ ਦਿੱਤੀ ਹੈ ਫਿਰ ਤੁਸੀਂ ਜ਼ਿਲ੍ਹਾ ਅਫਸਰ ਮਾਨਸਰੂ ਕਿਉਂ ਨਹੀਂ ਪੁੱਛਦੇ ਬਠਿੰਡਾ ਨਾਲ ਜਦੋਂ ਸਾਡਾ ਬਹੂਆ ਹੀ ਨਹੀਂ ਪੈਂਦਾ ਸਾਡਾ ਬਠਿੰਡਾ ਨਾਲ ਕੀ ਮਤਲਬ ਹੈ ਜੀ ਕੇਵਲ ਤੇ ਕੇਵਲ ਉਹਦਾ ਬੰਦ ਬੰਦ 4 ਮੰਥ ਦੇ ਵਿੱਚ ਆਏ ਆ ਤਾਂ ਔਰ ਅਸੀਂ ਇਹਨਾਂ ਨੂੰ ਬੰਦ ਕਰ ਉਹਦਾ ਟ੍ਰੀਟਮੈਂਟ ਜਿਹੜਾ ਲੈ ਰਹੇ ਆ ਉਹਦਾ ਤੁਹਾਨੂੰ ਸਾਰਾ ਰਿਕਾਰਡ ਦਿੱਤਾ ਬੰਦ ਕਰ ਲੈ ਯਾਰ ਤਾਂ ਕਰਕੇ ਉਹਨਾਂ ਦਾ ਬਤੀਰਾ ਜਿਹੜਾ ਲੱਗਦਾ ਸੀ ਮੈਂ ਸੀਐਓ ਸਾਹਿਬ ਨੇ ਸਪੈਸ਼ਲੀ ਇਹ ਗੱਲ ਕਹਿਣਾ ਤੁਸੀਂ ਸਾਨੂੰ ਇਨੇ ਮੂਰਖ ਨਾ ਸਮਝੋ ਹਰ ਕਿਸਾਨ ਹਰ ਵਪਾਰੀ ਦਾ ਬੇਟਾ ਅੱਜਕੱਲ ਪੜਿਆ ਲਿਖਿਆ ਹੈ ਤੇ ਸਾਨੂੰ ਜਿਸ ਕਿਤੋਂ ਵੀ ਕਿਤੋਂ ਦਿੱਕਤ ਆਉਂਦੀ ਹੈ ਅਸੀਂ ਗੂਗਲ ਦੀ ਸਹਾਇਤਾ ਦੇ ਨਾਲ ਹਰ ਕਾਨੂੰਨ ਦੇ ਬਾਰੇ ਜਾਣਕਾਰੀ ਰੱਖਦੇ ਤੁਸੀਂ ਇੰਡੀਆ ਦੀ ਗੱਲ ਕਰਦੋ ਮੈਂ ਤੁਹਾਨੂੰ 10 ਦੇਸ਼ਾਂ ਦੇ ਕਾਨੂੰਨ ਬਾਰੇ ਜਾਣਕਾਰੀ ਦੇ ਸਕਦਾ ਤਾਂ ਇਸ ਕਰਕੇ ਕੋਈ ਬੰਦਾ ਭਲੇਖੇ ਦੇ ਵਿੱਚ ਨਹੀਂ ਅਸੀਂ ਬੜਾ ਸੋਚ ਸਮਝ ਕੇ ਜਿਹੜੀ ਇਸ ਉੱਧਰ ਨੂੰ ਪੈਰ ਪੋਟਿਆ ਸੀ ਅਸੀਂ ਸਾਰੇ ਮਹਾਰਾ ਤੋਂ ਸਲਾਹ ਲਈ ਸੀ ਜਦੋਂ ਉਹਨੇ ਕਿਹਾ ਵੀ ਸਾਡਾ ਇੰਡੀਆ ਦਾ ਕਾਨੂੰਨ ਅਲੋ ਨਹੀਂ ਕੀਤਾ ਫੇਰ ਹੀ ਅਸੀਂ ਬਾਹਰ ਬੰਦ ਰੁਕ ਕੀਤਾ ਸੀ ਜੇ ਅਸੀਂ ਕਰਨਾ ਦਾ ਜੂਰ ਹੈ ਫਿਜ਼ੀਕਲੀ ਅਸੀਂ ਫਿੱਟ ਸੀ ਪਰ ਕਰੂਨ ਦੀ ਅਰਚਣੇ ਵਾਲੀ ਸੀਗੀ ਉਹ ਅਸੀਂ ਇਸੇ ਕਰਕੇ ਬਾਅਦ ਕੀ ਕੀਤਾ ਸੀ ਪਤਾ ਇਹਨਾਂ ਨੂੰ ਵੀ ਸੀ ਪਰੰਤੂ ਇਹ ਇਹਨਾਂ ਨੂੰ ਮੈਂ ਉਹਦੇ ਵਿੱਚ ਕਿਹਾ ਸੀ ਸੀਐਮ ਸਾਹਿਬ ਨੂੰ ਵੀ ਤੁਸੀਂ ਤੁਹਾਡੇ ਪਾਛੂ ਜਾਂ ਪਰ ਸਲਾਹਕਾਰ ਮਾਰੇ ਨੇ ਇਸ ਦੇ ਕਰਕੇ ਉਹ ਪੂਰੀ ਤਰ੍ਹਾਂ ਜਾਂਚ ਪੜਤਾਲ ਨਹੀਂ ਕਰਦੇ ਚੰਗਾ ਹੁੰਦਾ ਜੇ ਉਹ ਮੇਰੇ ਜ਼ਿਲ੍ਹੇ ਦੇ ਅਫਸਰ ਤੋਂ ਸਾਰੀ ਜਾਣਕਾਰੀ ਲੈਂਦੇ ਤਾਂ ਉਹਨੂੰ ਸਹੀ ਜਾਣਕਾਰੀ ਮਿਲ ਜਾਣੀ ਸੀ ਪਰੰਤੂ ਉਹ ਕਾਹਲ ਦੇ ਵਿੱਚ ਕਈ ਵਾਰੀ ਫਿਰ ਇਹ ਜਿਹੜੀ ਹੈ ਜੂ ਕਰਨ ਵਾਲੀ ਪੁਜੀਸ਼ਨ ਪਹੁੰਚਣਾ ਪੈਂਦਾ ਕਿਉਂਕਿ ਉਹ ਲੋਰ ਤੋਂ ਜ਼ਿਆਦਾ ਕਾਰ ਕਰਦੇ ਨੇ ਹਰ ਇੱਕ ਮਾਮਲੇ ਵਿੱਚ ਕਿ ਜਦੋਂ ਤੁਸੀਂ ਕੋਈ ਗਲਤ ਕੰਮ ਕਰੋਗੇ ਤਾਂ ਉਹਦੇ ਨਾਲ ਲੋਕੀ ਤਾਂ ਨਾਰਾਜ਼ ਹੋਣਗੇ ਸਾਡੇ ਨਾਲ ਜੁੜੇ ਤੁਸੀਂ ਦੇਖੋ ਇਸ ਬੱਚੇ ਦੇ ਬਰਥ ਦੇ ਨਾਲ ਕਿੰਨੇ ਲੋਕਾਂ ਨੇ ਮੇਰਾ ਖਿਆਲ ਤਿੰਨ ਚਾਰ ਕਰੋੜ ਲੋਕ ਪਹਿਲੇ ਦਿਨ ਜਸ਼ਨ ਦੇ ਵਿੱਚ ਸ਼ਾਮਲ ਸੀ ਠੀਕ ਹੈ ਇਹ ਇੱਕ ਆਵਾਮ ਦਾ ਫੈਸਲਾ ਸੀ ਦੁਨੀਆ ਭਰ ਦੇ ਵਿੱਚ ਸਿੱਧੂ ਨੂੰ ਚਾਉਣ ਵਾਲੇ ਲੋਕਾਂ ਦੇ ਮਨ ਦੇ ਵਿੱਚ ਉਸ ਘਟਨਾ ਨੂੰ ਲੈ ਕੇ ਗੁੱਸਾ ਸੀ ਨੰਬਰ 2 ਤੇ ਮੈਂ ਸਰਕਾਰ ਨੂੰ ਇਹ ਗੱਲ ਪੁੱਛਣੀ ਚਾਹਨਾ ਵੀ ਮਾਰਚ ਮਹੀਨੇ ਦੇ ਵਿੱਚ ਤੁਹਾਨੂੰ ਕੇਂਦਰ ਨੇ ਚਿੱਠੀ ਉਦੋਂ ਵੀ ਕੱਢੀ ਸੀ ਵੀ ਸਿੱਧੂ ਦੀ ਜਾਨ ਨੂੰ ਬਹੁਤ ਜ਼ਿਆਦਾ ਖਤਰਾ ਹੈ ਉਹ ਤੁਸੀਂ 2 ਮਹੀਨਿਆਂ ਦੇ ਬਾਅਦ ਉਤੇ ਕੋਈ ਅਮਲ ਨਹੀਂ ਕੀਤਾ ਇਹ ਚਿੱਠੀ ਦੇ ਵਿੱਚ ਤੁਸੀਂ 3 ਦਿਨਾਂ ਦੇ ਵਿੱਚ ਦੋ ਮਾਨਸਾ ਸੀਮ ਨੂੰ ਵੀ ਕ੍ਰੋਸ ਕਰਕੇ ਬਠਿੰਡੇ ਸੀਮ ਉਤੇ ਪਹੁੰਚ ਕੇ ਵੀ 4 ਦਿਨਾਂ ਦੇ ਵਿੱਚ ਹਸਪਤਾਲ ਤੱਕ ਸਾਡੇ ਪਿੱਛੇ ਪਹੁੰਚ ਗਏ ਕੀ ਗੱਲ ਸਾਡੋ ਡਿਸਚਾਰਜ ਹੋਣ ਤੱਕ ਵੇਟ ਨਹੀਂ ਕਰ ਸਕਦੇ ਸੀ ਤੁਸੀਂ ਸਾਡੀ ਸਿਕਿਉਰਿਟੀ ਤੁਹਾਨੂੰ ਸਪੈਸ਼ਲ ਸੈੱਲ ਨੇ ਜਦੋਂ ਉਹਨਾਂ ਨੇ ਗੈਂਗਸਟਰ ਸ਼ਾਹਰੂਖ ਨੇ ਦੱਸਿਆ ਵੀ ਅਸੀਂ ਸਿੱਧੂ ਮੂਸੇਆ ਨੂੰ ਮਾਰਨਾ ਹੈ ਤਾਂ ਉਹਨਾਂ ਨੇ ਅਲਰਟ ਕੀਤਾ ਸਟੇਟ ਨੂੰ ਤਾਂ ਪਰ ਸਟੇਟ ਨੇ ਆਪਣੀ ਜ਼ਿੰਮੇਵਾਰੀ ਨਾ ਸਮਝਦੇ ਹੋਏ ਸਾਡੀ ਸਿਕਿਉਰਿਟੀ ਮੇਰੇ ਪੁੱਤ ਦੀ ਵਿਡਰਾਅ ਕੀਤੀ ਔਰ ਵਿਡਰਾਅ ਕਰਨ ਦੇ ਬਾਅਦ ਅਨਾਉਂਸ ਵੀ ਕੀਤੀ ਮੈਂ ਬਾਰ-ਬਾਰ ਸੀਐਮ ਸਾਹਿਬ ਨੂੰ ਮਿਲਿਆ ਜਾ ਕੇ ਵੀ ਤੁਸੀਂ ਇਹਦੀ ਕੋਈ ਵਿਭਾਗੀ ਜਾਂਚ ਤਾਂ ਕਰਵਾ ਦਿਓ ਕਿ ਇਹ ਕਿ ਕਿੱਥੋਂ ਲੀਕ ਹੋਈ ਮੈਂ ਪਰਸਨਲੀ ਘੰਟਾ ਇੱਕ ਵਾਰੀ ਘਰੇ ਜਾ ਕੇ ਵੀ ਸੀਐਮ ਸਾਹਿਬ ਨੂੰ ਮਿਲ ਕੇ ਆਇਆ ਹੈ ਪਰੰਤੂ ਉਹਨਾਂ ਨੇ ਮੇਰੀ ਕਿਸੇ ਵੀ ਗੱਲ ਤੇ ਤਵੱਜੋ ਨਹੀਂ ਦਿੱਤੀ ਕਿਉਂਕਿ ਮੇਰਾ ਪੁੱਤ ਦੇ ਜਾਣ ਦੇ ਨਾਲ ਉਹਨਾਂ ਨੂੰ ਸ਼ਾਇਦ ਕੋਈ ਫਰਕ ਨਹੀਂ ਪੈਂਦਾ ਵੇੜਾ ਮੁੰਡਾ ਵਜਿਆ ਤਾਂ ਮੇਰਾ ਵਜਿਆ ਉਹਨਾਂ ਨੂੰ ਇਸ ਗੱਲ ਨਾਲ ਕੋਈ ਰੇੜਤਾ ਜਾਂ ਹਮਦਰਦੀ ਨਹੀਂ ਸੀ ਇਸ ਗੱਲ ਦੀ ਨਹੀਂ ਤਾਂ ਉਸ ਤੋਂ ਬਾਅਦ ਮੈਂ ਵਿਧਾਨ ਸਭਾ ਦੇ ਵਿੱਚ ਚਲਾ ਜਾਣਾ ਵਿਧਾਨ ਸਭਾ ਦੇ ਵਿੱਚ ਬੈਠ ਕੇ ਮੀਆਂ ਬੀਬੀ ਅਸੀਂ ਆ ਜਾਂਦੇ ਹਾਂ ਸਾਨੂੰ ਟਾਈਮ ਦੇ ਦਿੱਤਾ ਜਾਂਦਾ ਕੈਬਨਿਟ ਮੰਨ ਜੋਗ ਜਿਹੜੇ ਸਾਡੇ ਮੰਤਰੀ ਨੇ ਹਰਿਦਾਲੀਆਲ ਸਾਹਿਬ ਤਾ ਉਹਨਾਂ ਨੇ ਮੁੜ ਕੇ ਮੈਨੂੰ ਫੋਨ ਕਰਦਾ ਵੀ ਬਾਜਮ ਨਹੀਂ ਸਮਝਿਆ ਉਸ ਤੋਂ ਬਾਅਦ ਸਰਕਾਰ ਆਪ ਲੋਕਾਂ ਦੇ ਦਰ ਮਾਨਸਾ ਸੀਐਮ ਸਾਹਿਬ ਆਉਂਦੇ ਨੇ ਮੈਂ ਸ਼ਾਮ ਨੂੰ ਸਾਡੇ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਨੇ ਉਹਨਾਂ ਨੂੰ ਆਪਣੇ ਸਵਾਲ ਵੀ ਲਿਖ ਕੇ ਭੇਜ ਦਿੱਨਾ ਵੀ ਮੈਂ ਸਤਕਾਰ ਸਹਿਤ ਮਿਲੂੰਗਾ ਪਹਿਲਾਂ ਉਹਦਾ ਜੀ ਆਇਆਂ ਕਹੂੰਗਾ ਔਰ ਮੈਂ ਕੋਈ ਵੀ ਨਾਲ ਬੰਦਾ ਨਹੀਂ ਲੈ ਕੇ ਜਾਊਂਗਾ ਤਾਂ ਜੋ ਮੇਰੇ ਲੋਕ ਇਲਾਕੇ ਦੇ ਗੱਲ ਨਾ ਕਹਿਣ ਵੀ ਇਹ ਤਾਂ ਹਰ ਇੱਕ ਜਗ੍ਹਾ ਤੇ ਜੂਬਾ ਕੇ ਖੜ ਜਾਂਦਾ ਸੀਐਮ ਸਾਹਿਬ ਨੇ ਗਰੰਟਾ ਦੇਣੀ ਹੈ ਪਰ ਮੈਂ ਇਸੇ ਕਰਕੇ ਇਕੱਲਾ ਮੈਨੂੰ ਦਾ ਫੈਸਲਾ ਕੀਤਾ ਪਰੰਤੂ ਮੈਨੂੰ ਦਫ਼ਤਰਾਂ ਦੇ ਵਿੱਚ ਘੁਮਾ ਕੇ ਮੋੜਤਾ ਜਦੋਂ ਸੀਐਮ ਸਾਹਿਬ ਜਹਾਜ਼ ਚੜ੍ਹ ਕੇ ਕਹਿੰਦੇ ਜੀ ਖੁੱਲਿਆ ਸਾਹਿਬ ਨੂੰ ਮਿਲ ਸਕਦੇ ਹੋ ਮੈਂ ਕਹਿੰਦੀ ਵੀ ਚਲੋ ਉਹ ਵੀ ਮੰਨ ਲਓ ਮੰਤਰੀ ਨੇ ਮੇਰੀ ਗੱਲ ਕੈਬਨਟ 'ਚ ਜਾ ਕੇ ਰੱਖਣਗੇ ਮੈਂ ਖੁੱਲਿਆ ਸਾਹਿਬ ਕੋਲੇ ਆਪਣੀ ਸਾਰੀ ਡਿਟੇਲ ਦਿੱਤੀ ਆਪਣੇ 8-9 ਮੁੱਦਕੇ ਸੀ ਜਿਹੜੇ ਉਹ ਸਾਰੇ ਉਹਨੂੰ ਨੋਟ ਕਰਾਏ ਉਸ ਤੋਂ ਬਾਅਦ ਖੁੱਲਿਆ ਸਾਹਿਬ ਨੇ ਵੀ ਕੋਈ ਫੋਨ ਨਹੀਂ ਕੀਤਾ ਤਾ ਫਿਰ ਮੈਂ ਮੰਨੂ ਹੀ ਮੰਨ ਚ ਨਿਰਾਸ਼ ਹੋ ਕੇ ਇਸ ਗੱਲ ਤੋਂ ਫੈਸਲਾ ਕਰ ਲਿਆ ਵੀ ਇਹ ਸਰਕਾਰ ਤੈਨੂੰ ਜਸਟਿਸ ਨਹੀਂ ਦੇਵੇਗੀ ਤੂੰ ਇਹਨਾਂ ਤੋਂ ਉਮੀਦਾਂ ਛੱਡ ਦੇ ਪਰ ਮੈਂ ਇਸ ਕਰਕੇ ਇਹਨਾਂ ਨੂੰ ਮਿਲਣਾ ਹੀ ਬੰਦ ਕਰਤਾ ਜੀ ਮੈਂ ਸਿੱਧੀ ਕਿ ਮੈਨੂੰ ਇਹਨਾਂ ਤੋਂ ਹੁਣ ਕੋਈ ਉਮੀਦ ਨਹੀਂ ਐ ਹੁਣ ਮੇਰਾ ਭਰੋਸਾ ਕੇਵਲ ਤੇ ਕੇ ਵਿਮਾਨਯੋਗ ਅਦਾਲਤਾਂ ਤੇ ਐ ਉਹ ਮੇਰੇ ਹੱਕ ਚ ਕਰਦਣ ਬਰੋਚ ਜਿੱਦਾਂ ਵੀ ਉਹਨਾਂ ਦਾ ਮਰਿਆਦਾ ਹੋਊਗੀ ਉਹ ਫੈਸਲਾ ਦੇ ਦੇਣਗੇ ਜੋ ਹੋਊਗਾ ਆਪਾਂ ਸੰਕਰ ਕਰਾਂਗੇ ਕਿਉਂਕਿ ਜਿਹੜੇ ਉਹ ਆਏ ਸੀ ਤਾਂ ਕਦੇ ਅਸੀਂ ਕੁਝ ਕਹੀ ਨਹੀਂ ਐ ਉਹਨਾਂ ਨੇ ਕਿਹਾ ਐ ਵੀ ਇਹ ਹੁਣ ਤਾਂ ਜੀ 3 ਲੈਵਲ ਦੀ ਜਿਹੜੀ ਹੈਗੀ ਇਨਵੈਸਟੀਗੇਸ਼ਨ ਹੈਗੀ ਆ ਫਿਰ ਸੈਕੰਡ ਲੈਵਲ ਤੇ ਜਾਵਾਂਗੇ ਫਸਟ ਲੈਵਲ ਤੇ ਚੰਡੀਗੜ੍ਹ ਤੋਂ ਟੀਮ ਆਉਗੀ ਮੈਂ ਕਿਹਾ ਭਾਈ ਜਿੰਨੀਆਂ ਮਰਜ਼ੀ ਟੀਮਾਂ ਲੈ ਲੈ ਸਾਡੇ ਕੋਲੇ ਦੱਸਣ ਦਸਾਉਣ ਨੂੰ ਕੁਝ ਨਹੀਂ ਜਿਹੜੀ ਜਾਣਕਾਰੀ ਹੈਗੀ ਆ ਉਹ ਅਸੀਂ ਆਪਣੇ ਡਿਸਟ੍ਰਿਕਟ ਜ਼ਿਲ੍ਹਾ ਹੈੱਡਕ quartਰ ਤੇ ਦਿੱਤੀ ਹੋਈ ਹੈ ਤੇ ਉੱਥੇ ਸਾਡੇ ਜਿਹੜੇ ਮਾਨਯੋਗ ਅਫਸਰ ਬੈਠੇ ਨੇ ਉਹਨਾਂ ਤੋਂ ਲੈ ਲਓ ਜੇ ਫਿਰ ਵੀ ਤੁਹਾਨੂੰ ਕਿਤੇ ਲੱਗੇ ਨਾ ਲੱਗੇ ਵੀ ਮੈਂ ਤੁਹਾਨੂੰ ਨਹੀਂ ਕੁੱਤੇ ਕਰ ਰਿਹਾ ਤਾਂ ਮੈਂ ਇਸੇ ਕਰਕੇ ਗੁੱਸੇ 'ਚ ਕਿਹਾ ਸੀ ਵੀ ਤੂੰ ਪਹਿਲਾਂ ਮੇਰੇ ਤੇ ਐਫ ਆਈ ਆਰ ਹੀ ਕੱਟ ਜੇ ਤੈਨੂੰ ਲੱਗਦਾ ਵੀ ਤੂੰ ਜਾਦੀ ਸਮਰੱਥਾਂ ਤੇ ਫੇਰ ਭਾਈ ਕਰਲਾ ਕਰ ਬਈ ਜਿਹੜੀ ਕਾਰਵਾਈ ਕਰਨੀ ਹੈ ਮੈਂ ਟਾਈਮ ਵੇਸ ਕਰਕੇ ਭਾਈ ਕੀ ਲੱਗਦਾ ਤੁਹਾਨੂੰ ਜਿਵੇਂ ਐਡਾ ਛੋਲੇ ਸਿੱਧੂ ਦੇ ਜਨਮ ਤੋਂ ਬਾਅਦ ਐਡਾ ਸਰਕਾਰ ਜਾਂ ਸਿਹਤ ਵਿਭਾਗ ਵੱਲੋਂ ਇੰਨਾ ਪ੍ਰੈਸ਼ਰ ਪਾਇਆ ਗਿਆ ਕੀ ਕਰਾਉਣਾ ਕੀ ਚਾਹੁੰਦੇ ਸੀ ਤੁਹਾਡੇ ਤੋਂ ਯਾਰ ਕਰਨਾ ਤਾਂ ਇਹ ਚਾਹੁੰਦੇ ਜਿਸ ਤੱਕ ਮੈਂ ਸਮਝਦਾ ਹਨਾ ਪ੍ਰਮਾਤਮਾ ਜਾਣਦਾ ਵੀ ਇਹ ਹੋ ਸਕਦਾ ਮੇਰਾ ਆਪਣਾ ਖਦਸ਼ਾ ਹੋਵੇ ਪਰੰਤੂ ਇਹ 2000 ਭੀੜ ਤੋਂ ਡਰਦੇ ਆ ਇਹ ਆਪਣੀਆਂ ਗਲਤੀਆਂ ਛਪਾਉਂਦੇ ਆ ਮੈ ਇਹਨਾਂ ਨੂੰ ਪਤਾ ਨਹੀਂ ਹੈ ਵੀ ਕਿੰਨੇ ਲੋਕ ਦੇ ਮਨ ਦੇ ਉੱਤੇ ਅਸਰ ਪਿਆ ਸਿੱਧੂ ਦੇ ਮਰਨ ਨਾਲ ਉਹਨਾਂ ਨੂੰ ਗੁੱਸਾ ਹਾਲ ਤੱਕ ਤੈਨੂੰ ਪਤਾ ਲੱਗ ਗਿਆ ਹੋਊਗਾ ਉਹਦੇ ਜਨਮ ਦੇ ਸਾਲ ਹੈ 3-4 ਕਰੋੜ ਲੋਕ ਸੜਕ ਦੇ ਉੱਤੇ ਨੇ ਅੱਜ ਟਾਈਮ ਸਕੁਅਰ ਦੇ ਉੱਤੇ ਉਸ ਬੱਚੇ ਦੀ ਫੋਟੋ ਚੱਲ ਰਹੀ ਹੈ ਦੇਸ਼ ਵਿਦੇਸ਼ ਲੋਕਲ ਸਾਡੀਆਂ ਜਿੰਨੀਆਂ ਸੰਗਤਾਂ ਨੇ ਖੁਸ਼ੀ ਮਨਾਈ ਹੈ ਮੈਂ ਤਾਂ ਹਲੇ ਹੱਥਾਂ ਚ ਬੈਠਾ ਮੈਂ ਤੇ ਵੀ ਨਹੀਂ ਪਤਾ ਵੀ ਕੀ ਹੋ ਰਿਹਾ ਕੀ ਇਹ ਜਿੰਨਾ ਕਿਸੇ ਦਾ ਆਪੋ ਆਪਣੇ ਢੰਗ ਸੀ ਉਹਨੇ ਆਪਣੇ ਆਪਣੇ ਢੰਗ ਦੇ ਨਾਲ ਖੁਸ਼ੀ ਪ੍ਰਗਟ ਕੀਤੀ ਹੈ ਇਹ ਇਹਨਾਂ ਚੀਜ਼ਾਂ ਤੋਂ ਘਬਰਾਉਂਦੇ ਨੇ ਬਸ ਹੁਣ ਪੁੱਛਿਆ ਕਰ